ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸਟਾਰਟ ਕਰਤੇ। ਇੱਧਰ ਕੈਨੀਆਂ ਧੋ ਕੇ ਰੱਖਤੀਆਂ ਤੇ ਇੱਧਰ ਚਾਹ ਧਰ ਲਈ ਆ। ਤੇ ਲਓ ਜੀ, ਸਰਦਾਰ ਸਾਹਿਬ ਦੁੱਧ ਮਾਣੀ ਮਿਣ ਕੇ ਆਪਦਾ ਚਲੇ ਗਏ ਤੇ ਆਪਾਂ ਚਾਹ ਬਣਾ ਧਰੀ ਵੀ ਆ। ਹੁਣ ਪਾ ਦਾ ਇਹਦੇ 'ਚ ਦੁੱਧ ਤੇ ਇੱਧਰ ਸਾਣ ਲੈਣੇ ਆਟਾ ਆਪਾਂ ਨਾਲ, ਤੇ ਨਾਲੇ ਆਟਾ ਸਾਣ ਲੈਣੇ ਤੇ ਚਾਹ ਬਣਾ ਲੈਣੇ। ਪਹਿਲਾਂ ਇੱਕ ਵਾਰੀ ਪੀ ਲਈ ਅਸੀਂ ਨੇ, ਪੀ ਕੇ ਚਲੇ ਗਏ ਉਹ ਦੁੱਧ ਪਾਉਣ। ਆ ਕੇ ਫਿਰ ਉਹ ਚਾਹ ਪੀਂਦੇ ਨੇ, ਆ ਕੇ ਚਾਹ ਪਾਣੀ ਪੀਣਗੇ ਤੇ ਬੇਟਾ ਪੀ ਲੂਗਾ ਤੇ ਫਿਰ ਆ ਕੇ ਰੋਟੀ ਖਾਂਦੇ ਨਹੀਂ। ਫਿਰ ਡੰਗਰਾਂ ਦਾ ਕਰਨਾ ਹੁੰਦਾ ਉਹਨਾਂ ਨੇ, ਦਾਣਾ ਦੂਣਾ ਪਿਆਉਣਾ, ਪਾਣੀ ਪੂਣੀ ਪਾਉਣਾ। ਹੁਣ ਜਿਹੜਾ ਕੰਮ ਕਰਨਾ ਹੁੰਦਾ ਉਹ ਕਰਦੇ ਨੇ, ਰੋਟੀ ਫਿਰ ਕੰਮ ਨਿਬੇੜ ਕੇ ਖਾਂਦੇ ਨੇ। ਤੇ ਲੋ ਜੀ, ਇੰਨੇ ਆਪਾਂ ਆਟਾ ਗੁੰਨ ਦਿੰਦੇ ਹਾਂ, ਫਿਰ ਭਾਂਡੇ ਢੀਂਡੇ ਮਾਂਜਾਂਗੇ। ਦੇਖਦੇ ਹਾਂ ਪਹਿਲਾਂ ਇਹਨੇ ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਬੇਟਾ ਪੀਊਗਾ ਚਾਹ, ਬੇਟਾ ਹੁਣ ਘੱਟੇ ਪੀਂਦਾ ਗਰਮੀ ਕਰਕੇ ਥੋੜ੍ਹਾ ਜਿਹਾ, ਪਰ ਫਿਰ ਚਲੋ ਬਣਾ ਲੈਂਦੇ ਹਾਂ। ਮੈਂ ਤਾਂ ਗੇੜਾ ਲਾ ਲੈਣੀ ਆ ਦੁਬਾਰੇ, ਐਂ ਹੁੰਦਾ ਵੀ ਡੋਲਣੀ ਕਾਹਨੂੰ, ਦੁੱਧ ਪਾਇਆ ਵਾ, ਉਹ ਆ ਕੇ ਪੱਕਾ ਪੀਣਗੇ। ਜੇ ਮੈਂ ਕਹਾਂ ਰੋਟੀ ਖਾ ਲਓ, ਕਹਿੰਦੇ ਹੁੰਦੇ ਨੇ ਰੋਟੀ ਰੋਟੀ ਨਹੀਂ ਹਲੇ ਖਾਣੀ, ਅਤੇ ਫਿਰ ਕੰਮ ਕਰਨਾ ਹੁੰਦਾ ਅਤੇ ਰੋਟੀ ਦਾ ਟਾਈਮ ਨਹੀਂ। ਅਤੇ ਅੱਜ ਹਵਾ ਬਹੁਤ ਚੱਲਦੀ ਆ ਸਵੇਰ ਦੀ ਉਹ। ਅਤੇ ਲੋ ਜੀ, ਇਹ ਦੁੱਧ ਵਾਲਾ ਡੋਲੂ ਵਿਹਲਾ ਕਰਤਾ, ਕੌਲੇ 'ਚ ਪਾਤਾ, ਬਾਕੀ ਦਾ ਦੁੱਧ ਜੱਗ ਕੱਪ 'ਚ ਮਾਣੂਆਂ ਨੂੰ ਪਾ ਦੂੰ ਜੇ ਆ ਗਈਆਂ, ਨਹੀਂ ਫਿਰ ਚਾਹ ਬਣਾ ਲਾਂਗੇ। ਅਤੇ ਲੋ ਜੀ, ਇਹ ਸੋਫੇ ਕੱਲ੍ਹ ਧੋਤੇ ਤੇ ਸੀਗੇ ਕਵਰ ਉੱਪਰਲੇ, ਅਤੇ ਇਸ ਗੁਟਕਾ ਸਾਹਿਬ ਰੱਖ ਤੇ ਸਾਰੇ ਹੰਗਾ ਕਰਕੇ ਅਤੇ ਹੁਣ ਝਾੜੂ ਲਗਾਤਾ ਮੈਂ ਇੱਕ ਵਾਰੀ। ਝਾੜੂ ਲਗਾ ਕੇ ਅਤੇ ਬੇਟਾ ਕਹਿੰਦਾ ਰੋਟੀ ਲਾਓ, ਫਿਰ ਮੈਂ ਰੋਟੀ ਲਾਉਣੀ ਆ ਪਹਿਲਾਂ ਪਹਿਲਾਂ ਰੋਟੀ ਲਾਉਣੀ ਆ, ਫਿਰ ਉਹਨਾਂ ਦੇ ਕਵਰ ਕੁਵਰ ਚਾੜੂੰਗੀ, ਨਾਲੇ ਪੋਚਾ ਲਗਾ ਦੂੰਗੀ ਅਤੇ ਨਾਲੇ ਚਲੋ ਜੀ ਇਹ ਚਲਿਆ ਜਾਊਗਾ। ਪਹਿਲਾਂ ਲਾ ਲੈਣੀ ਆ ਦੋ ਤਿੰਨ ਮਿੱਸੀਆਂ ਰੋਟੀਆਂ, ਦੋ ਤਿੰਨ ਮਿੱਸੀਆਂ ਲਾ ਕੇ ਉਸ ਤੋਂ ਬਾਅਦ ਫਿਰ ਕਰੂੰਗੀ ਹੋਰ ਕੰਮ। ਅਤੇ ਕੱਲ੍ਹ ਕੱਪੜੇ ਤਾਂ ਸਾਂਭਤੇ ਸੀਗੇ ਜਿਹੜੇ ਸਾਂਭਣੇ ਸੀਗੇ ਪਾਉਣ ਵਾਲੇ, ਇਵੇਂ ਸੋਫਿਆਂ ਵਾਲੇ ਕਵਰ ਐਵੇਂ ਰੱਖਤੇ ਸੀਗੇ, ਫਿਰ ਉੱਪਰ ਇਕੱਠੇ ਕਰਤੇ ਸੀਗੇ। ਮੈਂ ਕਿਹਾ ਝਾੜੂ ਲਗਾ ਕੇ ਦੁਬਾਰੇ ਫਿਰ ਸੈੱਟ ਕਰ ਦੂੰ। ਹੁਣ ਬੇਟਾ ਕਹਿੰਦਾ ਸੀਗਾ, ਕਹਿੰਦਾ ਦੀਵਾਲੀ ਨੂੰ ਤਾਂ ਕੱਪੜੇ ਝਾੜਦੇ ਹੋ, ਧੋਣੇ, ਹੁਣ ਧੋਇਆ ਕਰੋ, ਕਹਿੰਦਾ ਗਰਦ ਪੈਂਦੀ ਆ, ਹੁਣ ਗਰਮੀ ਬੜੀ ਹੋ ਜਾਂਦੀ ਆ ਜੇ ਧੋਣੇ ਧਵਾਉਣੇ। ਹੁਣ ਤਾਂ ਬੇਟੇ ਦੀ ਗੱਲ ਸਹੀ ਆ, ਆਪਾਂ ਧੋਣੇ ਆ ਸਾਲ ਬਾਅਦ, ਪੜਦੇ ਪੁੜਦੇ ਜਿਵੇਂ ਹੋ ਜਾਂਦੇ ਨੇ ਹੈ ਨਾ, ਅਤੇ ਇਹ ਵੀ ਆਪਾਂ ਨੂੰ ਹੁਣ ਹਾੜੀ ਤੋਂ ਬਾਅਦ ਵੀ ਧੋਣੇ ਚਾਹੀਦੇ ਨੇ ਸਾਰੇ। ਫਿਰ ਇੰਨੇ ਲਾਹੇ ਕੌਣ ਧੋਵੇ ਇਕੱਲੀ ਨੂੰ, ਇਕੱਲੀ ਜਾਨ ਸੌ ਸਿਆਪੇ ਦੱਸ। ਹੁਣ ਮੈਂ ਇਕੱਲੀ ਲਾਹੂੰ ਕਿਵੇਂ ਇਹਨਾਂ ਨੂੰ, ਫਿਰ ਟੰਗੂ ਕਿਵੇਂ, ਧੋਣੇ ਧਵਾਉਣੇ। ਅਤੇ ਹਲੇ ਇੱਕ ਹਨੇਰੀਆਂ ਆਈ ਜਾਂਦੀਆਂ ਨੇ, ਧੋ ਕੇ ਵੀ ਕੀ ਕਰੂਗਾ। ਉੱਧਰ ਹੁਣ ਟਾਕੀਆਂ ਮੋਰੀਆਂ ਲਾ ਦੂੰਗੀ ਮੈਂ, ਇੰਨੀ ਇੰਨੀ ਤੂੜੀ ਚੜ੍ਹੀ ਪਈ ਸੀਗੀ ਅਤੇ ਟਾਕੀਆਂ ਵਿੱਚ ਦੀ, ਫਿਰ ਵੀ ਹੁਣ ਵੀ ਧੋ ਤਾਂ ਦਿੱਤੇ, ਪਰ ਟੈਨਸ਼ਨ ਹੈ ਵੀ ਗਰਦ ਆਊ, ਤੂੜੀ ਆਊ ਉੱਥੇ ਅੰਦਰ। ਅਤੇ ਲੋ ਜੀ, ਹੁਣ ਰੋਟੀ ਟੁੱਕ ਲਾ ਕੇ ਹੁਣ ਮਾਂਜ ਦਿੰਦੇ ਆਪਾਂ ਭਾਂਡੇ, ਭਾਂਡਿਆਂ ਦੀ ਸੇਵਾ ਕਰ ਲਈ ਹੁਣ ਸਾਰੀ।
ਭਾਂਡੇ 'ਚ ਚਿੱਟਾ ਚਿੱਟਾ ਚਾਨਣਾ ਪੈਂਦਾ, ਪਤਾ ਨਹੀਂ ਕਿਉਂ, ਪਤਾ ਨਹੀਂ ਮੇਰੇ ਤੋਂ ਹੱਥ ਹੁੱਥ ਲੱਗ ਜਾਂਦਾ। ਇੱਕ ਤਾਂ ਕੈਮਰੇ 'ਤੇ ਆਟੇ ਊਟੇ ਵਾਲਾ ਹੱਥ ਲੱਗ ਗਿਆ ਹੋਣਾ। ਹੁਣ ਭਾਂਡਿਆਂ ਦੀ ਸੇਵਾ ਕਰਦਾ ਮੈਂ, ਸਾਰੇ ਮਾਂਜ ਕੇ ਸਾਰ ਰੱਖਦਾ, ਚਾਹ ਪਾਣੀ ਵਾਲੇ, ਦੁੱਧ ਵਾਲੇ ਸਾਰੇ ਆ ਗਏ, ਦੁੱਧ ਪਾ ਕੇ ਆ ਕੇ। ਅਤੇ ਹੁਣ ਫਿਰ ਵਿਹਲੇ ਹੋਵਾਂਗੇ ਭਾਂਡੇ ਢੀਂਡੇ ਦਾ ਕੰਮ ਨਿਬੇੜ ਕੇ। ਜਿੰਨਾ ਚਿਰ ਰਸੋਈ ਸਾਫ਼ ਨਹੀਂ ਹੁੰਦੀ, ਉਨਾ ਚਿਰ ਗਾਹ ਪਿਆ ਰਹਿੰਦਾ। ਹੁਣ ਪਹਿਲਾਂ ਰਸੋਈ ਸਾਫ਼ ਕਰਦਾ, ਝਾੜੂ ਮੈਂ ਲਗਾਤਾ ਸੀਗਾ ਪਹਿਲਾਂ, ਵਧੀਆ ਰਹੇ। ਅਤੇ ਹੁਣ ਉਸ ਤੋਂ ਬਾਅਦ ਫਿਰ ਪੋਚਾ ਲਗਾ ਦਾਂਗੇ। ਅਤੇ ਲਓ ਜੀ, ਰਸੋਈ ਸਾਫ਼ ਹੀ ਕਰਤੀ। ਹੁਣ ਆਪਾਂ ਆ ਗਏ ਇੱਧਰ। ਇੱਧਰ ਆ ਕੇ ਅਤੇ ਹੁਣ ਸੋਫਿਆਂ ਦੇ ਇਹਨਾਂ ਦੇ ਸੋਫੇ ਕਹਿੰਦੇ ਪੀੜ੍ਹਾ ਸੈੱਟ ਆ ਇਹ, ਇਹਨਾਂ 'ਤੇ ਕਵਰ ਚਾੜ੍ਹਦਾ ਨਹੀਂ ਮੈਂ, ਸੈੱਟ ਕਰਕੇ ਰੱਖਦਾ ਨਹੀਂ। ਗੁਟਕਾ ਸਾਹਿਬ ਤਾਂ ਮੈਂ ਕੱਲ੍ਹ ਲਪੇਟਤੇ ਸੀਗੇ ਉਹਦੇ 'ਚ, ਰੁਮਾਲਾ ਸਾਹਿਬ 'ਚ, ਉੱਥੇ ਰੱਖਤੇ ਸੀਗੇ। ਅਤੇ ਹੁਣ ਫਿਰ ਇਹ ਮੈਂ ਰਾਤ ਐਵੇਂ ਹੀ ਰੱਖਤੇ ਸੀਗੇ। ਅਤੇ ਹੁਣ ਮੈਂ ਇਹਨਾਂ ਨੂੰ ਉਹ ਕਰਦੀ ਹਾਂ, ਵਸਾ ਦੇਣੀ ਹਾਂ, ਸੈੱਟ ਕਰ ਦੇਣੀ ਹਾਂ ਸਾਰਿਆਂ ਨੂੰ। ਅਤੇ ਹੌਲੀ ਹੌਲੀ ਹੁਣ ਵਿਹਲੀ ਹਾਂ ਮੈਂ, ਹੌਲੀ ਹੌਲੀ ਇਕੱਲੀ ਓ ਆ, ਫਿਰ ਕਿਹੜਾ ਕੋਈ ਕੰਮ ਹੈ। ਅਤੇ ਬੇਟਾ ਚਲਿਆ ਗਿਆ ਪੜ੍ਹਨ, ਇੱਧਰ ਸਰਦਾਰ ਸਾਹਿਬ ਚਲੇ ਜਾਣਗੇ ਮੋਟਰ 'ਤੇ, ਨਹੀਂ ਪਤਾ। ਆਪਾਂ ਨੇ ਤਾਂ ਇਕੱਲਿਆਂ ਨੇ ਤਾਂ ਇਕੱਲੇ ਹੀ ਰਹਿਣਾ। ਚਲੋ ਆਪਾਂ ਆਪਦਾ ਕੰਮ ਕਰੀ ਜਾਂਦੇ ਹਾਂ ਹੌਲੀ ਹੌਲੀ। ਅਤੇ ਛੋਟਿਆਂ 'ਤੇ ਚਾੜ੍ਹ ਤੇ ਰਾ ਤੇ ਤੇ ਕਵਰ ਹੇਠਲੇ ਸਿਉਂਏ ਵੇ ਨੇ, ਫਿਰ ਹੇਠਲੇ ਗੰਦੇ ਨਹੀਂ ਹੁੰਦੇ ਨੇ ਛੇਤੀ। ਉੱਪਰ ਦੀ ਆਹ ਧੋਏ ਜਾਣ ਜੀ, ਹੁਣ ਤਾਂ ਠੀਕ ਆ, ਬੇਟੇ ਦੀ ਗੱਲ ਸਿੱਚ ਹੈ। ਅਤੇ ਹੇਠਲੇ ਫਿਰ ਸਿਉਣੇ ਪੈਂਦੇ ਨੇ, ਸਿਉਣਾ ਨਹੀਂ। ਇੱਕ ਤਾਂ ਸਿਉਂਏ ਵੇ ਤਾਂ ਵੈਸੇ ਵਧੀਆ ਨੇ ਉਹ ਮੇਰੇ ਸੈੱਟ ਨੇ, ਫਿਰ ਥੋੜ੍ਹੇ ਜਿਹੇ ਟਾਇਟ ਜਿਹੇ ਨੇ, ਫਿਰ ਸਿਉਣਾ ਮਾਰਨੀਆਂ ਪੈਂਦੀਆਂ ਨੇ, ਧੋਣੇ ਧਵਾਉਣੇ ਇਕੱਲੀ ਨੂੰ। ਫਿਰ ਉਂਝ ਮੈਂ ਉੱਪਰ ਹੀ ਕਵਰੇ ਤਾਂ ਹੀ ਦਿੱਤੇ ਵੀ ਨੇ। ਗਰਮੀ 'ਚ ਇਕੱਠੇ ਵੀ ਕਰ ਦੇਣੀ ਆ ਕਈ ਵਾਰੀ ਮੈਂ, ਐਂ ਹੁੰਦਾ ਵੀ ਇੱਥੇ ਕਿਹੜਾ ਕੋਈ ਬਹਿੰਦਾ, ਫਿਰ ਇਕੱਠੇ ਕਰਕੇ ਆਏ ਆ, ਝਾੜੂ ਲੱਗ ਜਾਂਦਾ ਛੇਤੀ ਛੇਤੀ, ਨਾਲੇ ਲੱਗ ਜਾਂਦਾ ਪੋਚਾ। ਫਿਰ ਬੇਟਾ ਬਹਿ ਜਾਂਦਾ ਆ ਕੇ ਇੱਥੇ, ਫਿਰ ਉਹ ਲਾਹ ਦਿੰਦਾ, ਕਹੂਗਾ ਉੱਪਰ ਕਿਉਂ ਇਕੱਠੇ ਕਰੇ ਨੇ। ਫਿਰ ਮੈਨੂੰ ਐ ਹੋ ਜਾਂਦਾ ਵੀ ਇੱਥੇ ਭੀੜ ਹੋ ਜਾਂਦੀ ਆ। ਮੇਜ਼ ਆ ਇੱਕ, ਇੱਕ ਮੇਜ਼ ਪ੍ਰੈਸ ਵਾਲਾ ਹੋ ਗਿਆ। ਲਓ ਜੀ, ਇਹ ਗੱਦੀਆਂ ਵੀ ਰੱਖਤੀਆਂ, ਸੈੱਟ ਕਰਤੀਆਂ, ਸਮਾਰਤਾ ਅਤੇ ਸਾਰਾ ਸੈੱਟ ਹੋ ਗਿਆ। ਪਰਦੇ ਲਾ ਦੂੰਗੀ ਫਿਰ ਮੈਂ। ਹੁਣ ਦੇਖਦੇ ਇਹਨਾਂ ਨੂੰ ਕਹੂੰਗੀ ਬਾਹਰ ਦੀ ਉਹ ਹਰਾ ਜਿਹਾ ਕੱਪੜਾ ਲਾਉਣਾ ਜੇ ਲਾ ਦਿਉ ਹੁਣ, ਨਹੀਂ ਫਿਰ ਗਰਦ ਫਿਰ ਪੈ ਜਾਣੀ ਆ। ਮੈਂ ਟਾਕੀ ਲਗਾ ਹੀ ਦਿੰਦੀ ਹਾਂ। ਇੱਥੇ ਮੱਖੀਆਂ ਆ ਗਈਆਂ ਸੀਗੀਆਂ ਇੱਕ ਦੋ, ਟਾਕੀ ਲਾ ਦੇਣੀ ਆ। ਕਈ ਵਾਰੀ ਹਵਾ ਹਾਰ ਆ ਜਾਂਦੀ ਹੈ, ਫਿਰ ਹਨੇਰੀ ਆ ਜਾਂਦੀ ਹੈ, ਡਰ ਹੈ। ਹੁਣ ਕਿਹੜਾ ਇੱਥੇ ਕਿਸੇ ਨੇ ਬੈਠਣਾ, ਚਾਨਣਾ ਹੈਗਾ, ਪਰਦੇ ਲਗਾ ਦੂੰ। ਅਤੇ ਸਵੇਰੇ ਸਵੇਰੇ ਤਾਂ ਇੱਥੇ ਠੀਕ ਹੁੰਦਾ ਮੌਸਮ, ਸ਼ਾਮ ਨੂੰ ਤਾਂ ਇੱਥੇ ਸੂਰਜ ਪੈਂਦਾ ਇੱਧਰੋਂ। ਵੈਸੇ ਇੱਥੇ ਕੋਈ ਬਹਿੰਦਾ ਨਹੀਂ ਹੈਗਾ, ਘੱਟੇ ਬਹਿੰਦੇ ਹਾਂ। ਜਦੋਂ ਬੇਟਾ ਰੋਟੀ ਖਾਂਦਾ, ਤਿਆਰ ਤੁਰ ਹੁੰਦਾ, ਉਹ ਬਹਿੰਦਾ, ਫਿਰ ਅਸੀਂ ਵੀ ਬਹਿ ਜਾਂਦੇ ਹਾਂ। ਵੈਸੇ ਰੋਟੀ ਪਾਣੀ ਖਾਂਦੇ ਹਾਂ ਅਤੇ ਖਾ ਲਈਦੀ ਆ। ਅਤੇ ਲਓ ਜੀ, ਪੋਚੇ ਲਗਾ ਤੇ ਇੱਧਰ ਲਗਾ ਤੇ ਕਮਰੇ 'ਚ।
ਅਤੇ ਦੂਜੇ 'ਚ ਅਤੇ ਇਹ ਸਾਫ਼ ਕਰਤਾ ਸਾਰਾ, ਇੱਧਰ ਲਗਾ ਕੇ, ਇੱਧਰ ਸੁੱਕ ਗਿਆ, ਇੱਧਰ ਪਹਿਲਾਂ ਲਗਾਤਾ ਸੀਗਾ ਪੋਚਾ ਮੈਂ। ਲਗਾ ਕੇ ਦਰਵਾਜ਼ਾ ਖੋਲ੍ਹਤਾ ਸੀ, ਨਹੀਂ ਲਾਤਾ ਸੀਗਾ। ਹੁਣ ਗਰਮੀ ਕਰਕੇ ਇੱਧਰ ਲੋਬੀ 'ਚ ਲਾਤਾ, ਹੁਣ ਬੈਠਦੀ ਹਾਂ ਥੋੜ੍ਹਾ ਟਾਈਮ ਰੈਸਟ ਕਰਦੀ ਹਾਂ। ਅਤੇ ਉਸ ਤੋਂ ਬਾਅਦ ਚਲੋ ਜੀ ਆ ਗਏ ਆਪਣੇ ਮਹਿਮਾਨ ਆ ਰਹੇ ਨੇ, ਗੇਟ ਮੂਹਰੇ ਦੇਖਦੀ ਹਾਂ ਮੈਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮਾਸੀ ਅੱਸੀ ਹੈ।
ਸਤਿ ਸ਼੍ਰੀ ਅਕਾਲ। ਉਹਨਾਂ ਨੂੰ ਠੰਡਾ ਠੁੰਡਾ ਦੇ ਤਾ ਪਾਣੀ, ਕਹਿੰਦੇ ਪੀਣਾ ਨਹੀਂ, ਠੰਡਾ ਹੀ ਦੇ ਤਾ, ਮੇਰੇ ਮੰਗਵਾ ਲਿਆ ਸੀਗਾ ਇਹਨਾਂ ਤੋਂ, ਆ ਗਏ ਸੀਗੇ। ਉਸ ਤੋਂ ਬਾਅਦ ਹੁਣ ਚਾਹ ਧਰੀ ਵੀ ਆ, ਚਾਹ ਅਤੇ ਫਿਰ ਮੈਂ ਸਮੋਸੇ ਮੰਗਵਾ ਤੇ ਇਹਨਾਂ ਨੂੰ, ਬੱਚਿਆਂ ਨੂੰ, ਚਲੋ ਖਾ ਲੈਣਗੇ। ਆਏ ਹੋਏ ਸਾਢੇ ਬਾਰਾਂ, ਸਾਢੇ ਬਾਰਾਂ, ਬਾਰਾਂ ਵਜੇ ਫੋਨ ਕਰਿਆ ਸੀਗਾ ਇਹਨਾਂ ਨੇ, ਆਏ ਨੇ ਸਾਢੇ ਬਾਰਾਂ। ਅਤੇ ਲੋ ਇਹ ਮੈਨੂੰ ਵੀਡੀਓ ਬਣਾ ਰਹੇ ਨੇ, ਲੈ ਸਰਦਾਰ ਸਾਹਿਬ ਤਸਲਾ ਲੈ ਕੇ ਆਏ ਨੇ, ਵਿੱਚੇ ਚੁੱਲ੍ਹੇ ਦੀ ਬਣਾ ਲਈ ਮੇਰੇ ਦੀ, ਵਿੱਚੇ ਤਸਲੇ ਦੀ। ਅਤੇ ਲੋ ਜੀ ਇਹ ਕੇਲੇ ਲਿਆਏ ਸੀਗੇ, ਇਹ ਬਣਾ ਦੇਣੀ ਆ ਹੁਣ ਮੈਂ ਬਨਾਨਾ ਸ਼ੇਕ। ਦੁੱਧ ਪਾ ਲਿਆ ਅਤੇ ਕੇਲੇ ਕੱਟ ਲਏ ਸੀਗੇ, ਕੱਟ ਕੇ ਬਨਾਨਾ ਸ਼ੇਕ ਉਹ ਤਾਂ ਚਲੇ ਗਏ, ਚਾਹ ਪਾਣੀ ਪੀ ਕੇ ਭੱਜ ਗਏ। ਅਤੇ ਹੁਣ ਇਹ ਮੈਂ ਪਹਿਲਾਂ ਵਾਲੇ ਪਏ ਸੀਗੇ ਦੋ, ਉਹਨਾਂ ਦੇ ਬਣਾ ਦੇਣੀ ਆ, ਫਿਰ ਨਹੀਂ ਖਰਾਬ ਹੋ ਜਾਣੇ ਨੇ, ਬੇਟਾ ਪੀ ਲੂਗਾ ਆ ਕੇ। ਉਹ ਪਹਿਲਾਂ ਹੀ ਪੀ ਗਏ ਚਾਹ ਪੀਣ ਸਾਰ ਠਹਿਰੇ ਨਹੀਂ। ਅਤੇ ਇੱਧਰ ਬਣਾ ਰਹੇ, ਚੱਕ ਰਹੇ ਨੇ ਆਪਣੇ ਖੇਤ 'ਚ, ਭਰ ਰਹੇ ਨੇ। ਅੱਜ ਇਹ ਵੀ ਆ ਗਏ ਦੁਪਹਿਰੇ ਬਾਰਾਂ ਵਜੇ। ਅਤੇ ਰੇਹ ਚੱਕਣ ਵਾਲੇ ਕਈ ਦਿਨਾਂ ਦੇ ਕਹਿ ਰਹੇ ਅਤੇ ਬਾਹਰ ਐਤਵਾਰ ਦੇ ਕਹਿ ਰਹੇ ਸੀਗੇ, ਬਾਹਰ ਦੇ ਮੈਨੂੰ ਲੱਗਦਾ ਅੱਜ ਆਏ ਨੇ ਭਾਈ, ਭਰ ਰਹੇ ਨੇ। ਅਤੇ ਇੱਥੇ ਹੀ ਸਿੱਟਣਾ ਵੈਸੇ ਤਾਂ ਆਪਣੇ ਉਰੀ ਖੇਤ 'ਚ, ਅਤੇ ਗਾਹਾਂ ਵਾਲੇ ਖੇਤ 'ਚ ਨਹੀਂ, ਉਰੀ ਸਿੱਟ ਦੇਣਗੇ ਐਤਕੀ। ਅਤੇ ਲਓ ਜੀ ਹੁਣ ਕਰਦੇ ਹਾਂ ਆਪਾਂ ਭਾਂਡਿਆਂ ਦੀ ਮਾਂਜ ਮਜਾਈ। ਦੁੱਧ ਪਾਣੀ ਦਾ ਕੰਮ ਨਿਬੇੜਤਾ, ਸਰਦਾਰ ਸਾਹਿਬ ਗਏ ਨੇ ਦੁੱਧ ਪਾਉਣ। ਫਿਰ ਹੁਣ ਇਹ ਜਿਹੜੇ ਭਾਂਡੇ ਚਾਹ ਚੂਹ ਵਾਲੇ, ਦੁੱਧ ਵਾਲੀ ਕੇਨੀ, ਬਾਲਟੀ, ਇਹ ਮਾਂਜਦੇ ਹਾਂ। ਅਤੇ ਅੱਜ ਤਾਂ ਸਵੇਰ ਜਿੰਨੇ ਹੋ ਗਏ ਭਾਂਡੇ, ਟਿੰਡੇ, ਪਲੇਟਾਂ ਪਲੂਟਾਂ, ਥਾਲੀਆਂ। ਅਤੇ ਲਓ ਜੀ ਅੱਜ ਕਾਫੀ ਟਾਈਮ ਲੱਗ ਜਾਣਾ ਮੈਨੂੰ ਮਾਂਜਣ ਨੂੰ। ਅਤੇ ਹੁਣ ਮਾਂਜਾਂ ਮੈਂ ਭਾਂਡੇ, ਫਿਰ ਦੁੱਧ ਦੱਧ ਵਾਲੇ ਇਕੱਠੇ ਕਰ ਲਏ, ਫਿਰ ਮੈਂ ਚਾਹ ਵਾਲਾ। ਇੱਕ ਸੂਰਜ ਪੈਂਦਾ ਇੱਥੇ ਟਾਕੀ ਵਿੱਚ ਦੀ, ਸੂਰਜ ਬਹੁਤ ਪੈਂਦਾ ਉੱਥੇ, ਸੇਕ ਪੈਂਦਾ। ਫਿਰ ਦਿਨ ਸਵੇ ਤੋਂ ਬਾਅਦ ਮਾਂਜੇ ਜਾਂਦੇ ਨੇ ਜਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਮਾਂਜ ਲਾ ਮਾਂਜ ਲਾ, ਫਿਰ ਬਹੁਤ ਸੂਰਜ ਪੈਂਦਾ ਸਿੱਧਾ, ਗਰਮੀ ਬਹੁਤ ਲੱਗਦੀ ਹੈ। ਹੁਣ ਦੁੱਧ ਦੱਧ ਵਾਲੇ ਸਾਰੇ ਫਿਰ ਮੈਂ ਲੇਟ ਹੀ ਮਾਂਜੇ ਨੇ ਅੱਜ। ਫਿਰ ਬਾਹਰ ਚਲੀ ਗਈ ਸੀਗੀ ਗੇੜਾ ਮਾਰਨ ਖੇਤ 'ਚ, ਬਾਗਬਾੜੀ 'ਚ, ਉਹ ਵੀ ਕਈ ਦਿਨ ਹੋ ਗਏ ਪਾਣੀ ਦੇਣ ਵਾਲਾ ਪਿਆ। ਉਹਨਾਂ ਨੂੰ ਕਿਹਾ ਮੈਂ, ਇੱਕ ਤਾਂ ਟੂਟੀ ਦਾ ਪੈਪ ਨਹੀਂ ਹੈਗਾ ਉੱਧਰ, ਟੂਟੀ ਤਾਂ ਹੈਗੀ ਆ ਵੈਸੇ, ਮੋਟਰ ਉੱਧਰ, ਅਤੇ ਪੈਪ ਛੋਟਾ ਅਤੇ ਪਾਣੀ ਦੇਣ ਨੂੰ ਹੈ ਨਹੀਂ ਸੀਗਾ ਉੱਧਰ। ਅਤੇ ਉਹ ਭਰੂੰਗੀ ਕੱਲ੍ਹ ਕੁੱਲ੍ਹ ਨੂੰ, ਦੇਖੂੰ ਮੈਂ ਉਹ ਭਰੂੰਗੀ, ਹਿੰਮਤ ਕਰੂੰਗੀ, ਮੱਝਾਂ ਵਾਲਾ ਲਾ ਦੂੰਗੀ ਉੱਧਰ ਪਾਣੀ, ਇਹਨਾਂ ਨੂੰ ਕਹੂੰਗੀ। ਅਤੇ ਅਤੇ ਲਓ ਜੀ ਇਹ ਮਾਂਜਦੀ ਹੈ, ਮਾਂਜ ਤੇ ਸਾਫ਼ ਕਰਤੇ, ਹੁਣ ਸਾਰੇ ਇਹਦੇ ਵਿੱਚ ਧਰ ਕੇ ਧੋ ਦਈਏ ਇਹਨਾਂ ਨੂੰ, ਭਾਂਡਿਆਂ ਨੂੰ ਧੋ ਕੇ ਸਮਾਰ ਕੇ। ਅਤੇ ਲਓ ਜੀ ਫਿਰ ਮਿਲਦੇ ਹਾਂ ਨੇ, ਇਹਨੇ ਧੋ ਦਈਏ।
ਤੇ ਭਾਂਡੇ ਢੀਂਡੇ ਮਾਂਜੀ ਗਏ। ਇਹ ਕੇਨੀ ਸੀਗੀ ਭਾਈਆਂ ਕੋਲ ਬਾਹਰ ਪਾਣੀ ਪੀਣ ਨੂੰ, ਇਹ ਵੀ ਮਾਂਜਤੀ, ਧੋਤੀ, ਸਮਾਰਤੀ, ਰਸੋਈ ਸਾਫ਼ ਕਰਤੀ, ਖਾਲੀ ਕਰਤੀ ਆ। ਅਤੇ ਹੁਣ ਇਹ ਮੈਂ ਕੁੱਟਦਾ ਚੂਰੀ, ਬੇਟਾ ਕਹਿੰਦਾ ਚੂਰੀ ਖਾਈ ਦੀ ਆ, ਰੋਟੀਆਂ ਤੇ ਪਾ ਲਿਆ ਦੇਸੀ ਘਿਓ ਦੋ ਤਿੰਨ ਚਮਚੇ। ਹੁਣ ਚਮਚਾ ਸਾਫ਼ ਕਰਦਾ ਇਹਨੂੰ ਪਹਿਲਾਂ, ਸਾਫ਼ ਕਰਕੇ ਫਿਰ ਕੁੱਟਦੇ ਹਾਂ ਚੂਰੀ ਦੁੱਧ ਨਾਲ। ਅਤੇ ਲੋ ਜੀ, ਇੱਕ ਹੱਥ ਨਾਲ ਕਰੂੰਗੀ ਇਹ ਕੰਮ, ਇੱਕ ਨਾਲ ਫੋਨ। ਅਤੇ ਲੋ ਜੀ, ਉਂਝ ਹੁਣ ਗਰਮੀ ਬਹੁਤ ਹੈ, ਗਰਮੀ ਨਾਲ ਘਿਓ ਗਰਮ ਹੋ ਜਾਂਦਾ। ਅਤੇ ਲੋ ਜੀ, ਕਰਤਾ ਕੰਮ ਸਟਾਰਟ ਆਪਾਂ ਨੇ। ਹੁਣ ਕਰਦੇ ਹਾਂ ਇੱਕ ਕੰਮ ਇਹ, ਇੱਕ ਹੱਥ ਨਾਲ ਹੀ ਕਰੂੰਗੀ ਸਫਾ ਆਹ ਕੁੱਟਦੀ ਹਾਂ। ਅਤੇ ਲੋ ਜੀ ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।